ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। sakhi ਚਾਲੀ ਮੁਕਤੇ ਮੁਕਤਸਰ ਤੀਰਥ। ਰਾਮਿਆਣੇ ਤੋਂ ਸਾਹਿਬ ਅੱਗੇ ਤੁਰਨ ਲੱਗੇ ਤਾਂ ਰਾਹ ਵਿੱਚ ਉਸ ਪਿੰਡ ਦਾ ਚੌਧਰੀ ਜੁਗਰਾਜ ਮਿਲਿਆ। ਉਹ ਗੋਤ ਦਾ ਵਿੜੰਗ ਜੱਟ ਸੀ ਤੇ ਪੱਕਾ ਬੇਈਮਾਨ ਸੀ। ਭਾਈ ਮਹਾ ਭਾਈ ਮਾਨ ਸਿੰਘ ਨੇ ਉਸ ਨੂੰ ਕਿਹਾ ਕਿ ਉਹ ਸਤਿਗੁਰੂ ਜੀ ਦਾ ਇੱਧਰ ਜਾਣਾ ਸ਼ਾਹੀ ਲਸ਼ਕਰ ਨੂੰ ਨਾ ਦੱਸੇ। ਉਸਨੇ ਬਚਨ ਦਿੱਤਾ, ਮੈਂ ਕਦੇ ਨਹੀਂ ਦੱਸਾਂਗਾ, ਬਚਨ ਦਿੰਦਾ ਹਾਂ। ਪਰ ਜਦੋਂ ਸਤਿਗੁਰੂ ਜੀ ਅੱਗੇ ਚਲੇ ਗਏ ਤੇ ਪਿੱਛੋਂ ਸ਼ਾਹੀ ਲਸ਼ਕਰ ਆਇਆ, ਜੁਗਰਾਜ ਨੇ ਲਸ਼ਕਰ ਨੂੰ ਦੱਸ ਦਿੱਤਾ ਕਿ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਵੱਲ ਗਏ ਹਨ, ਉਧਰੇ ਤੁਸੀਂ ਵੀ ਚਲੇ ਜਾਓ। ਚੌਧਰੀ ਬਚਨ ਤੋਂ ਫਿਰਿਆ। ਉਸ ਦਾ ਫਲ ਇਹ ਹੋਇਆ ਕਿ ਚੌਧਰੀ ਆਪ ਆਫਰ ਕੇ ਮਰਿਆ ਤੇ ਹੁਣ ਤੱਕ ਉਹਦੀ ਔਲਾਦ ਜਦੋਂ ਮਰਦੀ ਹੈ ਤਾਂ ਤਿੰਨ ਦਿਨ ਆਫਰ ਕੇ ਮਰਦੀ ਹੈ। ਉਹ ਹੋਰ ਕਿਸੇ ਰੋਗ ਨਾਲ ਨਹੀਂ ਮਰਦੀ। ਸਤਿਗੁਰੂ ਜੀ ਖਿਦਰਾਣੇ ਦੀ ਢਾਬ ਵੱਲ ਨਿਕਲ ਗਏ। ਉੱਚੀ ਟਿੱਬੀ ਤੇ ਉਹਨਾਂ ਜਾ ਕੇ ਡੇਰੇ ਲਾ ਦਿੱਤੇ। ਉਥੋਂ ਸੱਚਮੁੱਚ ਚਾਰ ਚੁਫੇਰੇ ਜੰਗਲ ਸੀ ਤੇ ਬਾਰਾਂ ਬਾਰਾਂ ਕੋਹ ਦੇ ਰਕਬੇ ਵਿੱਚ ਕਿਤੇ ਪਾਣੀ ਨਹੀਂ ਸੀ, ਖੁੱਲ੍ਹੀ ਉਜਾੜ ਸੀ। ਜਦੋਂ ਸਤਿਗੁਰੂ ਜੀ ਅਜੇ ਰਾਮੇਆਣੇ ਦੇ ਨੇੜੇ ਸਨ ਤਾਂ ਮਾਝੇ ਦੇ ਚੌਧਰੀਆਂ ਦਾ ਇੱਕ ਜੱਥਾ ਆ ਕੇ ਮਿਲਿਆ। ਸਾਰੀ ਕਥਾ ਇਸ ਤਰ੍ਹਾਂ ਹੈ। ਅਨੰਦਪੁਰ ਦੀ ਜੰਗ ਸਮੇਂ ਘਾਬਰ ਕੇ ਕੁਝ ਸਿੰਘ ਦੁਨੀ ਚੰਦ ਮਸੰਦ ਦੇ ਕਹਿਣ ਤੇ ਮੌਤ ਤੋਂ ਡਰਦੇ ਹੋਏ ਸਤਿਗੁਰੂ ਜੀ ਨੂੰ ਬੇਦਾਵਾ ਲਿਖ ਕੇ ਚਲੇ ਗਏ ਸਨ, ਜਿਸ ਬਾਰੇ ਤੁਸੀਂ ਪਿੱਛੇ ਸੁਣ ਆਏ ਹੋ। ਜਦ ਉਹ ਸਿੰਘ ਘਰੇ ਪੁੱਜੇ ਤਾਂ ਘਰਾਂ ਵਾਲੀਆਂ ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਲਾਹਨਤਾਂ ਪਾਈਆਂ। ਇਸਤਰੀਆਂ ਨੇ ਹੱਥਾਂ ਤੋਂ ਚੂੜੀਆਂ ਲਾਹ ਕੇ ਸੁੱਟੀਆਂ ਤੇ ਆਖਿਆ, ਲਓ ਮਨਖੱਟੂਓ, ਇਹਨਾਂ ਚੂੜੀਆਂ ਨੂੰ ਪਹਿਨ ਕੇ ਘਰੀਂ ਬੈਠੋ, ਤਲਵਾਰਾਂ ਤੇ ਢਾਲਾਂ ਅਸਾਂ ਨੂੰ ਦੇਵੋ, ਅਸੀਂ ਆਪ ਲੜਨ ਵਾਸਤੇ ਜਾਂਦੀਆਂ ਹਾਂ। ਸਤਿਗੁਰੂ ਜੀ ਵੱਲੋਂ ਬੇਮੁਖ ਹੋ ਕੇ ਆਏ ਮੌਤ ਭੁੱਖ ਤੋਂ ਡਰਦੇ ਹੋਏ, ਉਹ ਮੌਤ ਜੋ ਜ਼ਰੂਰ ਆਉਣੀ ਹੈ, ਕਿਸੇ ਨੂੰ ਅੱਜ ਆਵੇਗੀ ਤੇ ਕਿਸੇ ਨੂੰ ਕੱਲ੍ਹ। ਕਿਤੇ ਦੁਨੀ ਚੰਦ ਰਾਹ ਵਿੱਚ ਹੀ ਮਰ ਗਿਆ। ਨਿਗੁਰਿਓ, ਕਿਉਂ ਡਰਦੇ ਹੋ? ਜੇ ਤੁਸੀਂ ਸਤਿਗੁਰੂ ਜੀ ਨੂੰ ਛੱਡ ਕੇ ਆਏ ਹੋ ਤਾਂ ਅਸੀਂ ਤੁਸਾਂ ਨੂੰ ਛੱਡਦੀਆਂ ਹਾਂ। ਇਸ ਤਰ੍ਹਾਂ ਕੌੜੀਆਂ ਬੋਲੀਆਂ ਮਾਰੀਆਂ ਤਾਂ ਉਹ ਪਛਤਾਉਣ ਲੱਗੇ। ਉਹਨਾਂ ਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ। ਜਦ ਸਮਾਂ ਬੀਤ ਜਾਵੇ ਤਾਂ ਫਿਰ ਮਨੁੱਖ ਕੋਲ ਪਛਤਾਵਾ ਹੀ ਰਹਿ ਜਾਂਦਾ ਹੈ, ਹੋਰ ਕੁਝ ਨਹੀਂ ਹੱਥ ਆਉਂਦਾ। ਉਹ ਲੋਕਾਂ ਤੋਂ ਡਰਦੇ ਹੋਏ ਬਾਹਰ ਨਹੀਂ ਸਨ ਨਿਕਲਦੇ, ਰਾਤ ਦਿਨੇ ਅੰਦਰ ਵੜੇ ਰਹਿਣ ਲੱਗੇ। ਇਸ ਤਰ੍ਹਾਂ ਉਹਨਾਂ ਦਾ ਜਿਉਣਾ ਔਖਾ ਹੋ ਗਿਆ। ਬਹੁਤੇ ਸਿੰਘ ਮਾਝੇ ਦੇ ਮਸ਼ਹੂਰ ਪਿੰਡ ਝਬਾਲ ਵਿੱਚੋਂ ਸਨ। ਝਬਾਲ ਦੀ ਇੱਕ ਬੀਬੀ ਭਾਗੋ ਸੀ। ਉਸਨੇ ਜਦੋਂ ਸੁਣਿਆ ਤਾਂ ਤਲਵਾਰ ਨੰਗੀ ਕਰਕੇ ਘੋੜੇ ਤੇ ਸਵਾਰ ਹੋਈ ਅਤੇ ਮਾਝੇ ਦੇ ਪਿੰਡਾਂ ਵਿੱਚ ਫਿਰੀ। ਉਸ ਦਾ ਨਾਅਰਾ ਸੀ, ਮੈਂ ਸਤਿਗੁਰੂ ਜੀ ਦੇ ਹਜ਼ੂਰ ਚੱਲੀ ਹਾਂ, ਆਓ ਜਿਸ ਨੇ ਸ਼ਹੀਦ ਹੋਣਾ ਹੈ, ਸ਼ਹੀਦੀ ਪ੍ਰਾਪਤ ਕਰਨੀ ਹੈ, ਅਕਾਲ ਪੁਰਖ ਦੇ ਕੋਲ ਜਾਣਾ ਹੈ, ਉਹ ਆਉਣ। ਬੀਬੀ ਭਾਗੋ ਦੇ ਨਾਅਰੇ ਨਾਲ ਕਾਫੀ ਸਿੰਘ ਇਕੱਠੇ ਹੋ ਗਏ।
ਬਹੁਤੇ ਉਹ ਸਨ ਜਿਹੜੇ ਸਤਿਗੁਰੂ ਜੀ ਨੂੰ ਬੇਦਾਵਾ ਲਿਖ ਕੇ ਆਏ ਸਨ। ਇੱਕ ਸਰਦਾਰ ਮਹਾਂ ਸਿੰਘ ਸੀ, ਉਹ ਵੀ ਬੀਬੀ ਭਾਗੋ ਦੇ ਕੋਲ ਆ ਗਿਆ। ਇਹ ਇੱਕ ਤਕੜਾ ਜੱਥਾ ਬਣ ਕੇ ਤੁਰਨ ਲੱਗੇ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਲਾਹੌਰ ਤੇ ਮਾਝੇ ਦੇ ਚੌਧਰੀਆਂ ਦਾ ਵੀ ਇੱਕ ਜੱਥਾ ਚੱਲਿਆ ਹੈ, ਜਿਹੜਾ ਇਸ ਵਿਚਾਰ ਨਾਲ ਜਾ ਰਿਹਾ ਹੈ ਕਿ ਸਤਿਗੁਰੂ ਜੀ ਨੂੰ ਮਾਝੇ ਵਿੱਚ ਲਿਆਂਦਾ ਜਾਵੇ, ਜੇ ਹੋ ਸਕੇ ਤਾਂ ਤੁਰਕਾਂ ਨਾਲ ਸਮਝੌਤਾ ਕਰਾ ਦਿੱਤਾ ਜਾਵੇ। ਬੀਬੀ ਭਾਗੋ ਦਾ ਜੱਥਾ ਵੀ ਉਹਨਾਂ ਨਾਲ ਜਾ ਰਲਿਆ। ਸਾਰੇ ਇਕੱਠੇ ਹੋ ਕੇ ਮਾਲਵੇ ਨੂੰ ਤੁਰੇ ਤੇ ਰਾਮਿਆਣੇ ਕੋਲ ਸਤਿਗੁਰੂ ਜੀ ਦੇ ਦਰਸ਼ਨ ਹੋਏ। ਦਰਸ਼ਨ ਸਾਰਿਆਂ ਨੇ ਕੀਤਾ। ਇੱਕ ਦੀਵਾਨ ਦੀ ਸ਼ਕਲ ਵਿੱਚ ਸਭੇ ਬੈਠ ਗਏ। ਸਤਿਗੁਰੂ ਜੀ ਉੱਚੇ ਆਸਣ ਉੱਤੇ ਬੈਠੇ ਬਚਨ ਬਿਲਾਸ ਹੋਣ ਲੱਗੇ। ਲਾਹੌਰ ਦੇ ਮੁਖੀ ਚੌਧਰੀ ਨੇ ਉੱਠ ਕੇ ਬੇਨਤੀ ਕੀਤੀ, ਮਹਾਰਾਜ, ਛੋਟਾ ਮੂੰਹ ਤੇ ਵੱਡੀ ਗੱਲ ਕਰਨ ਵਾਸਤੇ ਆਏ ਹਾਂ। ਸਤਿਗੁਰੂ ਨਾਨਕ ਦੇਵ ਜੀ ਤੋਂ ਸਤਿਗੁਰੂ ਅਰਜਨ ਦੇਵ ਜੀ ਤੱਕ ਸਾਰੇ ਸਤਿਗੁਰੂ ਜੀ ਸਾਹਿਬਾਨ ਸ਼ਾਂਤਮਈ ਢੰਗ ਨਾਲ ਧਰਮ, ਸੇਵਾ ਤੇ ਪ੍ਰੇਮ ਦਾ ਉਪਦੇਸ਼ ਦਿੰਦੇ ਰਹੇ। ਉਹਨਾਂ ਨੇ ਬਾਦਸ਼ਾਹੀ ਕੰਮਾਂ ਵਿੱਚ ਕੋਈ ਦਖਲ ਨਾ ਦਿੱਤਾ ਤੇ ਬਾਦਸ਼ਾਹ ਸਗੋਂ ਦਰਸ਼ਨ ਕਰਨ ਵਾਸਤੇ ਆਉਂਦੇ ਰਹੇ। ਮਾਝੇ ਦੀ ਸੰਗਤ ਸੇਵਾ ਕਰਦੀ ਰਹੀ। ਦੂਸਰੇ ਗੁਰੂ ਜੀ ਵੀ ਸ਼ਾਂਤੀ ਸਰੂਪ ਰਹੇ। ਮਹਾਰਾਜ, ਆਪ ਨੇ ਫੌਜਾਂ ਤਿਆਰ ਕੀਤੀਆਂ, ਯੁੱਧ ਕੀਤੇ, ਕਿਲਾ, ਸ਼ਹਿਰ ਤੇ ਇਮਾਰਤਾਂ ਤਬਾਹ ਕਰਵਾਏ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਕੁਝ ਲਾਭ ਨਹੀਂ ਹੋਇਆ। ਇਹਨਾਂ ਹਾਲਤਾਂ ਵਿੱਚ ਅਸੀਂ ਇਹ ਆਖਣ ਆਏ ਹਾਂ ਕਿ ਆਪ ਅਸਾਂ ਨਾਲ ਮਾਝੇ ਨੂੰ ਚੱਲੋ, ਅੱਗੇ ਨੂੰ ਯੁੱਧ ਲੜਾਈਆਂ ਕਰਨੀਆਂ ਬੰਦ ਕਰ ਦਿਓ। ਜਿਹੜਾ ਸ਼ਾਹੀ ਲਸ਼ਕਰ ਆਪ ਦਾ ਪਿੱਛਾ ਕਰ ਰਿਹਾ ਹੈ, ਉਸ ਨਾਲ ਅਸੀਂ ਸਮਝੌਤਾ ਕਰਾ ਦਿੰਦੇ ਹਾਂ ਅਤੇ ਭਰੋਸਾ ਦਿਵਾਉਂਦੇ ਹਾਂ ਕਿ ਆਪ ਦਾ ਵਾਲ ਵਿੰਗਾ ਨਹੀਂ ਹੋਵੇਗਾ। ਆਪ ਜ਼ਰੂਰ ਅਸਾਂ ਦੀ ਬੇਨਤੀ ਪ੍ਰਵਾਨ ਕਰੋ ਤੇ ਅਸਾਡੇ ਨਾਲ ਚੱਲੋ। ਮੁਖੀ ਚੌਧਰੀ ਦੀਆਂ ਗੱਲਾਂ ਸੁਣਦੇ ਹੋਏ ਸਤਿਗੁਰੂ ਜੀ ਮੁਸਕਰਾਉਂਦੇ ਰਹੇ। ਉਹਨਾਂ ਨੇ ਕੋਈ ਉੱਤਰ ਨਹੀਂ ਦਿੱਤਾ। ਪਹਿਲੇ ਚੌਧਰੀ ਦੀ ਤਰ੍ਹਾਂ ਦੂਸਰੇ ਚੌਧਰੀਆਂ ਨੇ ਵੀ ਐਸੇ ਹੀ ਬਚਨ ਆਖੇ। ਸਾਰਿਆਂ ਦੀਆਂ ਬੇਤੁਕੀਆਂ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਹੇ ਚੌਧਰੀਓ, ਅਸੀਂ ਜੋ ਕੁਝ ਕੀਤਾ ਹੈ ਸੋ ਠੀਕ ਕੀਤਾ ਹੈ। ਆਪ ਲੋਕ ਅਸਾਂ ਦੇ ਗੁਰੂ ਬਣ ਕੇ ਅਸਾਂ ਨੂੰ ਸਿੱਖਿਆ ਦੇਣ ਆਏ ਹੋ, ਕਿਉਂਕਿ ਮੁਗਲਾਂ ਦੀ ਲੰਮੀ ਗੁਲਾਮੀ ਨੇ ਤੁਸਾਂ ਦੀ ਮੱਤ ਮਾਰ ਦਿੱਤੀ ਹੈ। ਦੇਸ਼ ਤੇ ਧਰਮ ਦੇ ਬਦਲੇ ਸੋਚਣ ਦਾ ਤੁਸਾਂ ਨੂੰ ਖਿਆਲ ਹੀ ਨਹੀਂ। ਤੁਸੀਂ ਲੋਕ ਜਾਓ, ਜਿੱਧਰੋਂ ਆਏ ਹੋ ਉਧਰੇ ਜਾਓ। ਖਾਲਸਾ ਪੰਥ ਵਧੇਗਾ, ਤਲਵਾਰਾਂ ਦੀਆਂ ਛਾਵਾਂ ਹੇਠ ਵਧੇਗਾ। ਇਸ ਨੂੰ ਖਤਮ ਕਰਨ ਵਾਲੇ ਖੁਦ ਖਤਮ ਹੋ ਜਾਣਗੇ। ਇਸ ਵਾਸਤੇ ਤੁਸੀਂ ਲੋਕ ਇੱਕ ਤਰ੍ਹਾਂ ਤੇ ਅਸਾਂ ਨੂੰ ਵੀ ਗੁਲਾਮ ਬਣਾਉਣ ਵਾਸਤੇ ਆਏ ਹੋ। ਅਸਾਂ ਕੋਲ ਉਹ ਰਹੇ ਜਿਸ ਨੇ ਦੇਸ਼ ਤੇ ਧਰਮ ਦੀ ਖਾਤਰ ਸ਼ਹੀਦ ਹੋਣਾ ਹੈ। ਜਿਸ ਨੇ ਸ਼ਹੀਦ ਨਹੀਂ ਹੋਣਾ, ਉਹ ਛੇਤੀ ਚਲਿਆ ਜਾਵੇ, ਕਿਉਂਕਿ ਦੁਸ਼ਮਣ ਆ ਰਿਹਾ ਹੈ। ਹੋਰ ਪਲੋਂ ਪਲੀ ਨੂੰ ਬਹੁਤ ਅੰਨ੍ਹੀ ਲਹੂ ਡੋਲ੍ਹਵੀਂ ਲੜਾਈ ਹੋਵੇਗੀ। ਅਸਾਂ ਤੁਰਕ ਨਾਲ ਸਮਝੌਤਾ ਨਹੀਂ ਕਰਨਾ, ਨਾ ਅਸਾਂ ਨੂੰ ਕਿਤੇ ਜਾਣ ਦੀ ਲੋੜ ਹੈ।
ਦੁਸ਼ਮਣ ਜਦੋਂ ਆਪੇ ਹੀ ਰਹਿ ਜਾਵੇਗਾ ਤਾਂ ਦੇਖੀ ਜਾਵੇਗੀ, ਫਿਰ ਦੇਸ਼ ਦਾ ਰਟਨ ਕਰਾਂਗੇ। ਵਾਹਿਗੁਰੂ ਦਾ ਸ਼ੁਕਰ ਹੈ ਕਿ ਉਹ ਆਪਣੇ ਸੇਵਕਾਂ ਪਾਸੋਂ ਸੇਵਾ ਲਈ ਜਾਂਦਾ ਹੈ। ਸਤਿਗੁਰੂ ਜੀ ਦੇ ਐਸੇ ਖਰੇ-ਖਰੇ ਬਚਨ ਸੁਣ ਕੇ ਮੁਖੀਏ ਸ਼ਰਮਿੰਦੇ ਹੋ ਗਏ। ਉਹ ਸਾਰੇ ਸਰਕਾਰੀ ਆਦਮੀ ਸਨ। ਉਹਨਾਂ ਨੂੰ ਸੁਤੰਤਰ ਜੀਵਨ ਦਾ ਪਤਾ ਨਹੀਂ ਸੀ। ਉਹ ਤਾਂ ਤੁਰਕਾਂ ਦੇ ਕਹਿਣ ਤੇ ਸਾਰੇ ਕੁੱਠਾ ਖਾਂਦੇ ਤੇ ਹੁੱਕੀਆਂ ਪੀਂਦੇ ਸਨ। ਉਹ ਭਲਾ ਕਿਵੇਂ ਸਤਿਗੁਰੂ ਜੀ ਨੂੰ ਉੱਚੇ ਨਿਸ਼ਾਨੇ ਵੱਲੋਂ ਮੋੜ ਸਕਦੇ ਸਨ? ਉਹਨਾਂ ਨੂੰ ਤਾਂ ਐਸੀ ਸਲਾਹ ਹੀ ਨਹੀਂ ਸੀ ਦੇਣੀ ਚਾਹੀਦੀ। ਉਹ ਬਹੁਤ ਆਖਦੇ ਰਹੇ, ਪਰ ਸਤਿਗੁਰੂ ਜੀ ਨੇ ਇੱਕ ਨਾ ਮੰਨੀ। ਸਾਹਿਬਾਂ ਨੇ ਅੱਗੇ ਤੁਰਨ ਦਾ ਹੁਕਮ ਦਿੱਤਾ। ਸਾਹਿਬ ਤਾਂ ਕੂਚ ਕਰਕੇ ਖਿਦਰਾਣੇ ਦੀ ਢਾਬ ਵੱਲ ਗਏ। ਮਾਝੇ ਤੇ ਲਾਹੌਰ ਦੇ ਚੌਧਰੀ ਪਿੱਛੇ ਮੁੜ ਪਏ। ਸਤਿਗੁਰਾਂ ਤੋਂ ਕੁਝ ਦੂਰ ਆ ਕੇ ਮਾਈ ਭਾਗੋ ਖਲੋ ਗਈ। ਉਸ ਸ਼ੇਰਨੀ ਨੇ ਪੱਲਾ ਫੇਰਿਆ ਤੇ ਉੱਚੀ ਬੋਲ ਕੇ ਬਚਨ ਕੀਤਾ, ਘਰ ਮੁੜ ਕੇ ਜਾਣਾ ਕਾਇਰਤਾ ਹੈ, ਜਦੋਂ ਕਿ ਪਿਆਰੇ ਸਤਿਗੁਰੂ ਜੀ ਵੱਲ ਦੁਸ਼ਮਣ ਵਧਿਆ ਆ ਰਿਹਾ ਹੈ। ਮੈਂ ਤਾਂ ਸ਼ਹੀਦੀ ਪਾਵਾਂਗੀ। ਆਓ, ਜਿਸ ਨੇ ਜੀਵਨ ਮਰਨ ਤੇ ਚੌਰਾਸੀ ਦੇ ਗੇੜ ਨੂੰ ਖਤਮ ਕਰਨਾ ਹੈ, ਉਹ ਸ਼ਹੀਦੀ ਬਾਟਾ ਗਟਾ ਗਟ ਪੀਣ ਵਾਸਤੇ ਤਿਆਰ ਹੋ ਜਾਓ। ਘਰੀਂ ਜਾ ਕੇ ਸ਼ਰਮਿੰਦਗੀ ਦੀ ਮੌਤੇ ਮਰਨ ਨਾਲੋਂ ਸਤਿਗੁਰੂ ਜੀ ਦੀ ਸੇਵਾ ਕਰਦਿਆਂ ਹੋਇਆਂ ਸ਼ਹੀਦ ਹੋਣਾ ਸੈਂਕੜੇ ਗੁਣਾ ਚੰਗਾ ਹੈ। ਇਹ ਆਖ ਕੇ ਬੀਬੀ ਭਾਗੋ ਨੇ ਇੱਕ ਲਕੀਰ ਖਿੱਚ ਦਿੱਤੀ। ਉਸ ਲਕੀਰ ਨੂੰ ਜਿਹੜਾ ਪਾਰ ਕਰਦਾ ਗਿਆ, ਉਹ ਹੀ ਉਸ ਦੇ ਸ਼ਹੀਦੀ ਜਥੇ ਦਾ ਮੈਂਬਰ ਬਣਦਾ ਗਿਆ। ਇਸ ਤਰ੍ਹਾਂ ਕੋਈ ਬਤਾਲੀ ਕੁ ਸਿੰਘ ਬੀਬੀ ਜੀ ਦੇ ਜਥੇ ਵਿੱਚ ਸ਼ਾਮਲ ਹੋਏ। ਬਾਕੀ ਦੇ ਸਾਰੇ ਆਦਮੀ ਗਿੱਦੜਾਂ ਵਾਂਗ ਡਰਦੇ ਹੋਏ ਦੂਸਰੇ ਰਾਹ ਤੁਰ ਗਏ। ਉਹਨਾਂ ਮੂਰਖਾਂ ਨੂੰ ਜੀਵਨ ਮੋਹ, ਲਾਲਚ ਤੇ ਦਿਖਾਵੇ ਦੀ ਭੁੱਖ ਸੀ। ਕਾਲ ਤੋਂ ਬਚੇ ਜਾ ਰਹੇ ਸਨ, ਪਰ ਪਤਾ ਨਹੀਂ ਅੰਤ ਸਮੇਂ ਆਖਰ ਕਾਲ ਨੇ ਹੀ ਆਪਣੀਆਂ ਦਾੜ੍ਹਾਂ ਹੇਠ ਉਹਨਾਂ ਦੀਆਂ ਹੱਡੀਆਂ ਨੂੰ ਚੱਬਣਾ ਹੈ। ਚੌਧਰੀਆਂ ਦੇ ਤੁਰ ਜਾਣ ਦੇ ਪਿੱਛੋਂ ਚਿਰ ਪਿੱਛੋਂ ਬੀਬੀ ਭਾਗੋ ਨੇ ਇੱਕ ਜਵਾਨ ਨੂੰ ਉੱਚੇ ਦਰਖਤ ਉੱਤੇ ਚੜ੍ਹਾਇਆ ਤੇ ਉਸ ਨੂੰ ਕਿਹਾ ਕਿ ਉਹ ਵੈਰੀ ਦੇ ਆਉਣ ਦਾ ਪਤਾ ਦੇਵੇ। ਜਦ ਉਹ ਦਰਖਤ ਤੇ ਚੜ੍ਹਿਆ ਤਾਂ ਉਸਨੇ ਦੇਖਿਆ ਪੂਰਬ ਵੱਲੋਂ ਧੂੜ ਧੁੰਮਦੀ ਆ ਰਹੀ ਹੈ। ਉਸ ਧੂੜ ਨੂੰ ਦੇਖ ਕੇ ਉਸਨੇ ਇਸ਼ਾਰਾ ਕੀਤਾ, ਵੈਰੀ ਆ ਰਿਹਾ ਹੈ, ਦੋ ਕੋਹ ਉੱਤੇ ਹੈ। ਇਹ ਸੁਣ ਕੇ ਬੀਬੀ ਭਾਗੋ ਨੇ ਦੂਸਰੇ ਸਿੰਘਾਂ ਨਾਲ ਸਲਾਹ ਕੀਤੀ ਕਿ ਕਿਵੇਂ ਵੈਰੀ ਨਾਲ ਦੋ ਹੱਥ ਕੀਤੇ ਜਾਣ। ਲੰਮੀ ਵਿਚਾਰ ਪਿੱਛੋਂ ਇਹ ਫੈਸਲਾ ਹੋਇਆ ਕਿ ਝਾੜੀਆਂ ਉੱਤੇ ਕਛਹਿਰੇ ਤੇ ਹੋਰ ਲੀੜੇ ਪਾ ਦਿੱਤੇ ਜਾਣ, ਤਾਂ ਜੋ ਦੁਸ਼ਮਣ ਨੂੰ ਇਹ ਦਿਸੇ ਕਿ ਸਿੰਘਾਂ ਦੇ ਤੰਬੂ ਲੱਗੇ ਹੋਏ ਹਨ, ਬਹੁਤ ਸਾਰੀ ਫੌਜ ਹੈ। ਉਸ ਫੌਜ ਨੂੰ ਦੇਖ ਕੇ ਦੁਸ਼ਮਣ ਰੁਕ ਜਾਵੇਗਾ ਤੇ ਇੱਥੇ ਹੀ ਫੈਸਲੇ ਦੀ ਲੜਾਈ ਹੋ ਜਾਵੇਗੀ। ਦੁਸ਼ਮਣ ਨੂੰ ਪਾਣੀ ਵੱਲ ਵਧਣ ਨਾ ਦੇਈਏ। ਤ੍ਰੇਹ ਨਾਲ ਤੰਗ ਆ ਕੇ ਦੁਸ਼ਮਣ ਜ਼ਰੂਰ ਪਿੱਛੇ ਹਟੇਗਾ। ਇਹ ਗੁਰਮਤਾ ਸੋਧ ਕੇ ਸਿੰਘਾਂ ਨੇ ਆਪਣੇ ਚਾਦਰੇ ਤੇ ਕਛਹਿਰੇ ਝਾੜੀਆਂ ਤੇ ਰੁੱਖਾਂ ਉੱਤੇ ਐਸੇ ਢੰਗ ਨਾਲ ਖਿਲਾਰੇ ਜਿਹੜੇ ਸੱਚਮੁੱਚ ਤੰਬੂ ਦਿਸਦੇ ਸਨ। ਉਹਨਾਂ ਤੰਬੂਆਂ ਨੂੰ ਦੇਖ ਕੇ ਵੈਰੀ ਜ਼ਰੂਰ ਹੈਰਾਨ ਹੋਵੇਗਾ। ਦੁਸ਼ਮਣ ਆ ਗਿਆ, ਟਾਂਗੂ ਨੇ ਆਵਾਜ਼ ਦਿੱਤੀ ਤੇ ਦਰਖਤ ਤੋਂ ਹੇਠਾਂ ਉਤਰ ਆਇਆ। ਸਿੰਘ ਮੋਰਚਿਆਂ ਵਿੱਚ ਬੈਠ ਗਏ। ਉਹਨਾਂ ਦੇ ਮੋਰਚੇ ਝਾੜੀਆਂ ਸਨ।
ਉਹ ਮੋਰਚਿਆਂ ਵਿੱਚ ਬੈਠੇ ਹੋਏ ਦੁਸ਼ਮਣ ਦੀ ਉਡੀਕ ਕਰਨ ਲੱਗੇ। ਸਾਰਿਆਂ ਦਾ ਲਹੂ ਖੌਲ ਰਿਹਾ ਸੀ। ਉਹ ਧਰਮ ਤੋਂ ਕੁਰਬਾਨ ਹੋਣ ਵਾਸਤੇ ਉਤਾਵਲੇ ਸਨ। ਉਸ ਵੇਲੇ ਦੇਵਤਿਆਂ ਦੇ ਰੂਪ ਵਿੱਚ ਪ੍ਰਤੀਤ ਹੁੰਦੇ ਸਨ। ਮੌਤ, ਦੁਨੀਆ, ਬਾਲ ਬੱਚੇ ਤੇ ਸੰਸਾਰ ਦੇ ਸੁੱਖ ਭੁੱਲ ਚੁੱਕੇ ਸਨ ਤੇ ਸਿਰਫ ਨੈਣਾਂ ਵਿੱਚ ਸਤਿਗੁਰੂ ਜੀ ਦੀ ਤਸਵੀਰ ਸੀ। ਉਹ ਹੁਣ ਜੀਵਨ ਦੇ ਧੋਣੇ ਧੋ ਦੇਣਾ ਚਾਹੁੰਦੇ ਸਨ। ਵੈਰੀ ਆ ਗਿਆ। ਵੈਰੀ ਨੇ ਦੇਖਿਆ ਤੇ ਸਮਝਿਆ ਕਿ ਸਤਿਗੁਰੂ ਜੀ ਦੇ ਹੀ ਤੰਬੂ ਹਨ। ਉਹ ਟੁੱਟ ਕੇ ਅੱਗੇ ਵਧੇ। ਜਿਉਂ ਹੀ ਨੇੜੇ ਆਏ ਤਾਂ ਸਿੰਘ ਝਾੜੀਆਂ ਓਹਲਿਓਂ ਨਿਕਲ ਕੇ ਤੁਰਕਾਂ ਦੇ ਗਲ ਪੈ ਗਏ। ਕਹਿਰ ਦੀ ਕੱਟਾ ਵੱਢ ਆਰੰਭ ਕੀਤੀ। ਦੁਸ਼ਮਣ ਦੀਆਂ ਸਾਰੀਆਂ ਸੁਰਤਾਂ ਤੇ ਸ਼ੇਖੀਆਂ ਭੁਲਾ ਦਿੱਤੀਆਂ। ਉਹ ਬੜੇ ਜੋਸ਼ ਨਾਲ ਲੜਦੇ ਹੋਏ ਅੱਗੇ ਵਧਣ ਦਾ ਯਤਨ ਕਰਦੇ ਰਹੇ, ਪਰ ਸਿੰਘ ਉਹਨਾਂ ਦੀ ਪੇਸ਼ ਨਹੀਂ ਸਨ ਜਾਣ ਦਿੰਦੇ। ਸਿੰਘ ਵਾਰ ਕਰਦੇ ਸਨ ਤਾਂ ਉਹ ਖਾਲੀ ਨਹੀਂ ਸੀ ਜਾਂਦਾ, ਪਰ ਜਦ ਤੁਰਕ ਵਾਰ ਕਰਦੇ ਸਨ ਤਾਂ ਉਹਨਾਂ ਦੇ ਬਹੁਤੇ ਵਾਰ ਖਾਲੀ ਜਾਂਦੇ ਸਨ। ਐਸੀ ਕੱਟਾ ਵੱਢ ਹੋਈ ਕਿ ਦੁਸ਼ਮਣ ਦੇ ਹੌਸਲੇ ਟੁੱਟ ਗਏ। ਇੱਕ ਫੌਜ ਵੈਸੇ ਹੀ ਲੰਮੀ ਮੰਜ਼ਲ ਕਰਕੇ ਆਈ ਥੱਕੀ ਹੋਈ ਸੀ। ਬਿਨਾਂ ਅੰਨ ਜਲ ਮੂੰਹ ਲਾਉਣ ਦੇ ਲੜਨਾ ਪੈ ਗਿਆ, ਜਿਸ ਕਰਕੇ ਉਹਨਾਂ ਦੇ ਦਿਲ ਟੁੱਟ ਗਏ। ਉਹ ਘਬਰਾ ਗਏ। ਬਾਕੀ ਸਿੰਘਾਂ ਨੇ ਇੱਕੋ ਵਾਰ ਹਮਲਾ ਨਹੀਂ ਸੀ ਕੀਤਾ, ਸਗੋਂ ਥੋੜ੍ਹੇ-ਥੋੜ੍ਹੇ ਝਾੜੀਆਂ ਤੋਂ ਨਿਕਲ ਕੇ ਲੜਦੇ ਰਹੇ। ਬੀਬੀ ਭਾਗੋ ਨੇ ਚੰਡੀ ਦੀ ਤਰ੍ਹਾਂ ਯੁੱਧ ਕੀਤਾ। ਪਹਿਲਾਂ ਉਹ ਨੇਜ਼ੇ ਨਾਲ ਲੜਦੀ ਰਹੀ। ਅਨੇਕਾਂ ਵੈਰੀਆਂ ਦੇ ਸੀਨੇ ਚੀਰ ਕੇ ਉਸਨੇ ਉਹਨਾਂ ਨੂੰ ਘੋੜਿਆਂ ਤੋਂ ਹੇਠਾਂ ਸੁੱਟਿਆ। ਇੱਕ ਇਸਤਰੀ ਨੂੰ ਲੜਦੀ ਦੇਖ ਕੇ ਰੁਸਤਮ ਖਾਨ ਵਰਗੇ ਹੈਰਾਨ ਹੋਏ ਤੇ ਦਿਲ ਛੱਡ ਦਿੱਤਾ। ਉਹਨਾਂ ਕਿਹਾ, ਜ਼ਰੂਰ ਕੋਈ ਦੇਵੀ ਆਈ ਹੈ। ਸਤਿਗੁਰੂ ਜੀ ਦੀ ਕਰਾਮਾਤ ਦੇ ਨਾਲ ਦੇਵੀ ਚੰਡਕਾ ਪ੍ਰਗਟ ਹੋਈ ਹੈ। ਅਲੀ ਹੈਦਰ ਇੱਕ ਲੜਾਕਾ ਸੂਰਮਾ ਸੀ। ਉਹ ਘੋੜਾ ਨਠਾ ਕੇ ਬੀਬੀ ਭਾਗੋ ਵੱਲ ਵਧਿਆ। ਉਸਨੇ ਯਾ ਅਲੀ ਆਖ ਕੇ ਲਲਕਾਰਿਆ ਤੇ ਤਲਵਾਰ ਘੁਮਾਈ। ਸਤਿਗੁਰੂ ਦੀ ਸਪੁੱਤਰੀ ਸਤਿ ਸ੍ਰੀ ਅਕਾਲ ਦਾ ਨਾਅਰਾ ਲਾ ਕੇ ਸ਼੍ਰੀ ਸਾਹਿਬ ਨੂੰ ਚਮਕਾਉਂਦੀ ਹੋਈ ਅੱਗੇ ਵਧੀ। ਦੋਹਾਂ ਦੇ ਵਿਚਾਲੇ ਯੁੱਧ ਹੋਣ ਲੱਗਾ। ਐਸਾ ਯੁੱਧ ਜੋ ਕਦੀ ਦੇਵਾਸੁਰ ਦਾ ਯੁੱਧ ਹੋਇਆ। ਸਤਿਗੁਰੂ ਜੀ ਦੀ ਸਪੁੱਤਰੀ ਢਾਲ ਨਾਲ ਵਾਰ ਬਚਾਉਂਦੀ ਹੋਈ ਆਪ ਵਾਰ ਕਰਨ ਲੱਗੀ। ਤਲਵਾਰ ਤੇ ਤਲਵਾਰ ਵੱਜ ਕੇ ਮਾਰੂ ਰਾਗ ਪੈਦਾ ਹੁੰਦਾ ਰਿਹਾ। ਆਖਰ ਸਤਿਗੁਰੂ ਜੀ ਦੀ ਸਪੁੱਤਰੀ ਨੇ ਹੈਦਰ ਅਲੀ ਦੀ ਬਾਂਹ ਵੱਢ ਸੁੱਟੀ। ਜਦੋਂ ਬਾਂਹ ਲੱਥੀ ਤਾਂ ਉਹ ਤਲਵਾਰ ਚਲਾਉਣ ਜੋਗਾ ਨਾ ਰਿਹਾ ਤੇ ਲੱਗਾ ਨੱਸਣ। ਬੀਬੀ ਨੇ ਨੱਸਣ ਨਾ ਦਿੱਤਾ। ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਉਹ ਸਿਰ ਤਰਬੂਜ ਵਾਂਗ ਧਰਤੀ ਤੇ ਰਿੜ੍ਹਨ ਲੱਗਾ। ਬੀਬੀ ਦਾ ਘੋੜਾ ਸ਼ਹੀਦ ਹੋ ਚੁੱਕਾ ਸੀ। ਇਸ ਵਾਸਤੇ ਉਸਨੇ ਹੈਦਰ ਦਾ ਘੋੜਾ ਲੈ ਲਿਆ ਤੇ ਉਸ ਉੱਤੇ ਸਵਾਰ ਹੋ ਕੇ ਵੈਰੀਆਂ ਦੇ ਆਹੂ ਲਾਹੁਣ ਲੱਗੀ। ਲੜਦੀ ਲੜਦੀ ਥੱਕ ਕੇ ਤੇ ਜ਼ਖਮੀ ਹੋ ਕੇ ਮੈਦਾਨੇ ਜੰਗ ਵਿੱਚ ਡਿੱਗ ਪਈ, ਪਰ ਉਸਦੇ ਪ੍ਰਾਣ ਨਾ ਨਿਕਲੇ। ਉਹ ਬੇਸੁਰਤ ਹੋ ਕੇ ਪਈ ਰਹੀ। ਸਿੰਘਾਂ ਵਿੱਚੋਂ ਸਰਦਾਰ ਮਹਾਂ ਸਿੰਘ, ਹਰਨਾਮ ਸਿੰਘ, ਬਘੇਲ ਸਿੰਘ ਤੇ ਹੋਰ ਸਿੰਘਾਂ ਨੇ ਵੀ ਵੱਧ ਚੜ੍ਹ ਕੇ ਲੜਾਈ ਕੀਤੀ। ਮਹਾਂ ਸਿੰਘ ਬਹੁਤ ਹੀ ਦਲੇਰ ਦਿਲ ਮਰਦ ਸੀ।
ਉਸਨੇ ਡਟ ਕੇ ਵੈਰੀਆਂ ਦੇ ਸਿਰ ਲਾਹੇ। ਮੁਗਲ ਸੈਨਾਪਤੀ ਗੁਲਾਮ ਰਸੂਲ ਬੜੀ ਦਲੇਰੀ ਨਾਲ ਅੱਗੇ ਵਧਿਆ। ਉਸਨੇ ਮਹਾਂ ਸਿੰਘ ਨੂੰ ਰੋਕਣ ਵਾਸਤੇ ਪੂਰਾ ਟਿੱਲ ਲਾਇਆ, ਪਰ ਸੂਰਮੇ ਮਹਾਂ ਸਿੰਘ ਨੇ ਐਸੇ ਵਾਰ ਕੀਤੇ, ਗੁਲਾਮ ਰਸੂਲ ਦੀ ਸੁਰਤ ਭੁਲਾ ਦਿੱਤੀ। ਆਖਿਰ ਉਹ ਕਤਲ ਹੋ ਗਿਆ। ਉਸਦੇ ਕਤਲ ਹੋਣ ਦੇ ਨਾਲ ਹੀ ਮਹਾਂ ਸਿੰਘ ਵੀ ਜ਼ਖਮੀ ਹੋ ਕੇ ਧਰਤੀ ਉੱਤੇ ਡਿੱਗ ਪਿਆ। ਸੈਨਾਪਤੀ ਗੁਲਾਮ ਰਸੂਲ ਦੇ ਮਾਰੇ ਜਾਣ ਤੇ ਤੁਰਕ ਸੈਨਾ ਦਾ ਹੌਸਲਾ ਟੁੱਟ ਗਿਆ। ਸਾਰੇ ਸਿੰਘ ਸ਼ਹੀਦ ਹੋ ਗਏ। ਝਾੜੀਆਂ ਵਿੱਚ ਮੈਦਾਨੇ ਜੰਗ ਵਿੱਚ ਕੋਈ ਸਿੰਘ ਨਾ ਦਿਸਿਆ। ਫਿਰ ਵੀ ਸੈਨਾ ਪਿੱਛੇ ਨੂੰ ਨੱਠ ਉੱਠੀ। ਕੁਝ ਸਿਆਣੇ ਸੈਨਿਕਾਂ ਨੇ ਰੋਕਣ ਦਾ ਯਤਨ ਕੀਤਾ, ਇਹ ਵੀ ਕਿਹਾ ਕਿ ਅੱਗੇ ਖਿਦਰਾਣੇ ਦੀ ਢਾਬ ਹੈ, ਉੱਥੇ ਚੱਲ ਕੇ ਪਾਣੀ ਪੀਵੋ, ਪਰ ਕੋਈ ਨਾ ਰੁਕਿਆ। ਨਾਲ ਹੀ ਉਧਰੋਂ ਕੁਝ ਮਲਵਈ ਸਿੰਘ ਆਉਂਦੇ ਨਜ਼ਰ ਪਏ। ਬਸ ਫੇਰ ਕੀ ਸੀ, ਫੌਜ ਤਾਂ ਖਿੱਲਰ ਕੇ ਦੌੜ ਉੱਠੀ। ਜਿੱਧਰ ਕਿਸੇ ਦਾ ਮੂੰਹ ਸੀ ਉਧਰ ਹੀ ਤੁਰ ਪਿਆ। ਨਾਲ ਦਿਆਂ ਨੂੰ ਵੀ ਨਾ ਉਡੀਕਿਆ। ਕਿਸੇ ਨੇ ਆਪਣਿਆਂ ਮੁਰਦਿਆਂ ਵੱਲ ਨਹੀਂ ਵੇਖਿਆ। ਸਭ ਮੈਦਾਨੇ ਜੰਗ ਤੋਂ ਦੂਰ ਚਲੇ ਗਏ। ਫਤਿਹ ਸਿੰਘਾਂ ਦੇ ਹੱਥ ਹੀ ਰਹੀ। ਸਤਿਗੁਰੂ ਜੀ ਦੀਆਂ ਲੜਾਈਆਂ ਦੀ ਇਹ ਅੰਤਮ ਲੜਾਈ ਸੀ, ਪਰ ਇਹ ਫਤਿਹ ਤੇ ਲੜਾਈ ਬਹੁਤ ਨਿਰਾਲੀ ਸੀ। ਜਿਨ੍ਹਾਂ ਫਤਿਹ ਹਾਸਲ ਕੀਤੀ ਉਹ ਸ਼ਹੀਦ ਹੋ ਚੁੱਕੇ ਸਨ। ਮੈਦਾਨ ਵਿੱਚ ਲੋਥਾਂ ਹੀ ਲੋਥਾਂ ਸਨ। ਕੁਝ ਕੁ ਮੁਸਲਮਾਨ ਫੱਟੜ ਜ਼ਖਮਾਂ ਦੀਆਂ ਦਰਦਾਂ ਨਾਲ ਇਉਂ ਕੁਰਲਾ ਰਹੇ ਸਨ ਜਿਵੇਂ ਰਾਤ ਸਮੇਂ ਜੰਗਲ ਵਿੱਚ ਗਿੱਦੜ ਹਵਾਂਕਦੇ ਹਨ। ਉਹ ਘੜੀ ਘੜੀ ਇਹੋ ਆਖਦੇ ਸਨ, ਹਾਏ ਪਾਣੀ, ਹਾਏ ਪਾਣੀ। ਅਚਰਜ ਖੇਡ ਸੀ। ਉਹਨਾਂ ਨੂੰ ਪਾਣੀ ਪਿਲਾਉਣ ਵਾਲਾ ਕੋਈ ਨਹੀਂ ਸੀ। ਟਾਂਗੂ ਨੇ ਸਤਿਗੁਰੂ ਜੀ ਨੂੰ ਯੁੱਧ ਦਾ ਹਾਲ ਦੱਸਿਆ। ਇਹ ਵੀ ਜਾ ਕੇ ਦੱਸਿਆ ਕਿ ਸਿੰਘ ਸ਼ਹੀਦ ਹੋਏ ਪਏ ਹਨ ਤੇ ਤੁਰਕ ਸੈਨਾ ਪਿੱਛੇ ਨੂੰ ਨੱਸ ਗਈ ਹੈ। ਸਾਰਾ ਮੈਦਾਨੇ ਜੰਗ ਖਾਲੀ ਹੈ। ਗਿੱਦੜ, ਇੱਲਾਂ, ਗਿਰਝਾਂ ਤੇ ਕੁੱਤੇ ਵਧੇ ਆ ਰਹੇ ਹਨ, ਜੋ ਸ਼ਹੀਦਾਂ ਦੇ ਮਾਸ ਨੂੰ ਖਾਣ ਦੀ ਇੱਛਾ ਰੱਖਦੇ ਹਨ। ਚੱਲ ਕੇ ਜ਼ਰੂਰ ਦੇਖਣਾ ਚਾਹੀਦਾ ਹੈ। ਸਿੰਘ ਵੀ ਉਹ ਮਾਝੇ ਦੇ ਹਨ ਜੋ ਮੁੜ ਗਏ ਸਨ। ਜਦੋਂ ਸਾਹਿਬਾਂ ਨੇ ਇਹ ਵਾਰਤਾ ਸੁਣੀ ਤਾਂ ਛੇਤੀ ਨਾਲ ਉਸ ਪਾਸੇ ਨੂੰ ਤੁਰ ਪਏ ਜਿੱਥੇ ਯੁੱਧ ਹੋਇਆ ਸੀ। ਮੈਦਾਨੇ ਜੰਗ ਵਿੱਚ ਪੁੱਜੇ। ਸਾਹਿਬਾਂ ਨੇ ਦੇਖਿਆ ਕਿ ਮਾਝੇ ਦੇ ਸੂਰਮੇ ਵੀਹ ਵੀਹ ਤੁਰਕਾਂ ਦੀਆਂ ਲੋਥਾਂ ਵਿੱਚ ਇਕੱਲੇ ਇਕੱਲੇ ਪਏ ਸਨ। ਕਈ ਥਾਵਾਂ ਤੇ ਪੰਜਾਹ ਤੁਰਕਾਂ ਵਿੱਚ ਇੱਕ ਸਿੰਘ ਸੀ। ਦਾਤਾਰ ਇਹ ਦੇਖ ਕੇ ਬਹੁਤ ਪ੍ਰਸੰਨ ਹੋਏ। ਉਹ ਇੱਕ ਇੱਕ ਸਿੰਘ ਦਾ ਚਿਹਰਾ ਵੇਖਦੇ, ਆਪਣੇ ਰੁਮਾਲ ਨਾਲ ਚਿਹਰਾ ਸਾਫ਼ ਕਰਕੇ ਵਰ ਦੇਈ ਜਾਂਦੇ, ਇਹ ਮੇਰਾ ਪੰਜ ਹਜ਼ਾਰੀ ਹੈ, ਇਹ ਦਸ ਹਜ਼ਾਰੀ ਹੈ। ਵਾਹ ਸੂਰਮਿਆ, ਚੰਗੀ ਘਾਲ ਕਮਾਈ ਕੀਤੀ ਹੈ, ਜੱਸ ਖੱਟ ਲਿਆ ਹੈ, ਤੂੰ ਨਿਹਾਲ ਹੋਇਆ, ਆਦਿਕ ਸਾਹਿਬਾਂ ਦੇ ਬਚਨ ਸਨ। ਜਿਨ੍ਹਾਂ ਸ਼ਹੀਦ ਸਿੰਘਾਂ ਨੂੰ ਦੇਖੀ ਜਾਂਦੇ, ਉਹਨਾਂ ਨੂੰ ਨਾਲੋਂ ਨਾਲ ਚੁਕਵਾਈ ਵੀ ਜਾਂਦੇ ਤੇ ਇੱਕ ਥਾਂ ਰਖਾਈ ਜਾਂਦੇ ਤਾਂ ਕਿ ਉਹਨਾਂ ਦਾ ਸਸਕਾਰ ਕੀਤਾ ਜਾਵੇ। ਇੱਕ ਇੱਕ ਕਰਕੇ ਕੋਈ ਤੀਹ ਕੁ ਸਿੰਘ ਚੁਕਵਾਏ। ਫਿਰ ਭਾਈ ਮਹਾਂ ਸਿੰਘ ਜੀ ਕੋਲ ਕਲਗੀਆਂ ਵਾਲੇ ਪਿਤਾ ਜੀ ਪੁੱਜੇ।
ਉਹ ਅਜੇ ਸਹਿਕਦੇ ਸਨ। ਪੰਛੀ ਰੂਪ ਆਤਮਾ ਦੇਹ ਰੂਪੀ ਆਲ੍ਹਣੇ ਵਿੱਚੋਂ ਉੱਡਣ ਵਾਲੀ ਸੀ। ਉਹ ਕਿਸੇ ਦੀ ਉਡੀਕ ਕਰ ਰਹੀ ਸੀ। ਸ਼ਾਇਦ ਉਹ ਸੱਚਮੁੱਚ ਹੀ ਸਤਿਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਤੜਪ ਰਹੀ ਸੀ। ਉਹਦੀ ਇੱਛਾ ਸੀ ਕਿ ਸਾਹਿਬਾਂ ਦੇ ਪਾਸੋਂ ਖਿਮਾ ਦਾ ਦਾਨ ਮੰਗਿਆ ਜਾਵੇ, ਦਾਤੇ ਕੋਲੋਂ ਭੁੱਲਾਂ ਬਖਸ਼ਾਈਆਂ ਜਾਣ। ਸਤਿਗੁਰੂ ਜੀ ਉੱਥੇ ਪੁੱਜੇ। ਭਾਈ ਮਹਾਂ ਸਿੰਘ ਨੂੰ ਪਛਾਣ ਕੇ ਚਿਹਰੇ ਤੋਂ ਲਹੂ ਸਾਫ਼ ਕੀਤਾ। ਲਹੂ ਸਾਫ਼ ਕਰਨ ਦੀ ਢਿੱਲ ਸੀ ਕਿ ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹ ਕੇ ਦੇਖਿਆ, ਸਤਿਗੁਰੂ ਜੀ ਝੁਕੇ ਹੋਏ ਉਹਦੇ ਵੱਲ ਤੱਕ ਰਹੇ ਸਨ। ਸਾਹਿਬਾਂ ਦੇ ਦੇਖਣ ਨਾਲ ਜਨਮ ਜਨਮ ਦੇ ਕਿਲਵਿਖ ਦੂਰ ਹੋ ਰਹੇ ਸਨ। ਦਾਤਾ ਮਨ ਹੀ ਮਨ ਬੇਦਾਵੇ ਦਾ ਕਾਗਜ਼ ਪਾੜ ਰਹੇ ਸਨ, ਕਿਉਂਕਿ ਆਪ ਇਹਨਾਂ ਦੀ ਸ਼ਹੀਦੀ ਉੱਤੇ ਬਹੁਤ ਪ੍ਰਸੰਨ ਸਨ। ਕਲਗੀਆਂ ਵਾਲੇ ਪਿਤਾ, ਭਾਈ ਮਹਾਂ ਸਿੰਘ ਦਾ ਬੋਲ ਸੀ, ਆਪ ਦੇ ਦਰਸ਼ਨ ਕਰਨੇ ਸਨ, ਸੋ ਕਰ ਲਏ। ਹੁਣ ਚਾਲੇ ਚਾਲੇ, ਬਖਸ਼ੋ ਦਾਤਾ ਬਖਸ਼ੋ। ਸਤਿਗੁਰੂ ਜੀ ਨੇ ਭਾਈ ਮਹਾਂ ਸਿੰਘ ਜੀ ਦਾ ਸਿਰ ਆਪਣੇ ਪੱਟਾਂ ਉੱਤੇ ਰੱਖ ਲਿਆ ਤੇ ਬੜੇ ਪ੍ਰੇਮ ਨਾਲ ਬਚਨ ਕੀਤਾ, ਮਹਾਂ ਸਿੰਘ, ਦੱਸ ਕੋਈ ਮਨ ਦੀ ਇੱਛਾ, ਅਸੀਂ ਤੇਰੇ ਨਾਲ ਨਿਹਾਲ ਹਾਂ। ਤੂੰ ਵੀ ਹਜ਼ਾਰੀ ਸੂਰਮਾ ਹੈ। ਵਾਹਿਗੁਰੂ ਤੈਨੂੰ ਸਵਰਗਾਂ ਵਿੱਚ ਥਾਂ ਦੇਵੇਗਾ, ਸ਼ਹੀਦਾਂ ਵਿੱਚ ਆਸਣ ਮਿਲੇਗਾ। ਭਾਈ ਮਹਾਂ ਸਿੰਘ ਹੌਲੀ ਜਿਹੀ ਅਟਕ ਅਟਕ ਕੇ ਬੋਲਿਆ, ਦਾਤਾ ਖਿਮਾ ਕਰੋ, ਅਸੀਂ ਉਹ ਪਾਪੀ ਹਾਂ ਜਿਹੜੇ ਅਨੰਦਪੁਰ ਦੇ ਕਿਲ੍ਹੇ ਵਿੱਚੋਂ ਨੱਸੇ ਸਾਂ, ਜਿਨ੍ਹਾਂ ਮੂਰਖਾਂ ਨੇ ਆਪ ਨੂੰ ਲਿਖ ਕੇ ਦਿੱਤਾ ਸੀ, ਨਾ ਤੂੰ ਸਾਡਾ ਗੁਰੂ ਤੇ ਨਾ ਅਸੀਂ ਤੇਰੇ ਸਿੱਖ। ਹੁਣ ਬਖਸ਼ੋ, ਉਹ ਬੇਦਾਵੇ ਦੀ ਲਿਖਤ ਪਾੜ ਦੇਵੋ, ਅਸਾਂ ਦੇ ਲਹੂ ਨਾਲ ਪੋਚੀ ਜਾਵੇ। ਦਇਆ ਕਰੋ ਦਾਤਾ, ਹੋਰ ਨਾ ਹੁਣ ਜੀਵਨ ਦੀ ਇੱਛਾ ਹੈ ਤੇ ਨਾ ਰੂਪ ਧਨ ਦੀ। ਸ਼ਹੀਦੀ ਦਾ ਪਿਆਲਾ ਵੀਰਾਂ ਨਾਲ ਪੀ ਚੁੱਕੇ ਹਾਂ। ਇਹੋ ਦਇਆ ਕਰੋ, ਇਹੋ ਸੁਣਨਾ ਚਾਹੁੰਦਾ ਹਾਂ ਕਿ ਆਪ ਨੇ ਅਸਾਂ ਪਾਪੀਆਂ ਦੀ ਭੁੱਲਣਾ ਨੂੰ ਬਖਸ਼ ਦਿੱਤਾ ਹੈ। ਭਾਈ ਮਹਾਂ ਸਿੰਘ ਜੀ ਦੀ ਬੇਨਤੀ ਸੁਣ ਕੇ ਸਤਿਗੁਰੂ ਜੀ ਨਿਹਾਲ ਹੋ ਗਏ। ਖੁਸ਼ੀ ਦੇ ਵਲਵਲੇ ਨਾਲ ਉਹਨਾਂ ਦੇ ਕਮਲ ਨੈਣਾਂ ਵਿੱਚ ਹੰਝੂ ਆ ਗਏ। ਉਹ ਹੰਝੂ ਜੋ ਧਰਤੀ ਉੱਤੇ ਡਿੱਗ ਕੇ ਖਿਦਰਾਣੇ ਦੀ ਢਾਬ ਦੀ ਸਾਰੀ ਧਰਤੀ ਨੂੰ ਨਿਹਾਲ ਕਰ ਗਏ, ਸਾਰੇ ਮਾਲਵੇ ਦੇਸ਼ ਨੂੰ ਹੀ ਵਸਾ ਗਏ। ਉਹਨਾਂ ਹੰਝੂਆਂ ਦਾ ਸਦਕਾ ਅੱਜ ਮਾਲਵਾ ਦੇਸ਼ ਸਿੱਖੀ ਦਾ ਕੇਂਦਰ ਹੈ। ਬੈਰਾੜ ਵੀ ਸਿੱਖੀ ਦੇ ਮੁਖੀਏ ਤੇ ਰਾਖੇ ਹਨ। ਧੰਨ ਧੰਨ ਸੱਚਾ ਪਾਤਸ਼ਾਹ, ਦਾਤੇ ਨੇ ਪ੍ਰਸੰਨਤਾ ਨਾਲ ਫਰਮਾਇਆ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਹਨ। ਨਿਹਾਲ ਨਿਹਾਲ, ਧੰਨ ਸਿੱਖੀ ਤੇ ਧੰਨ ਮਹਾਂ ਸਿੰਘ ਜੈਸੇ ਸੂਰਮੇ ਸਿਦਕੀ ਸਿੰਘ। ਸਿੰਘਾ, ਅਸਾਂ ਬਖਸ਼ਿਆ। ਬਾਪ ਪੁੱਤਰਾਂ ਨੂੰ ਸਦਾ ਬਖਸ਼ਦੇ ਰਹਿੰਦੇ ਹਨ। ਹੋਸ਼ ਕਰ, ਤਕੜਾ ਹੋ। ਆਪਣੀ ਭੁੱਲ ਨੂੰ ਤੁਸਾਂ ਆਪਣੇ ਲਹੂ ਨਾਲ ਮੇਟਿਆ ਹੈ। ਇਹ ਸਭ ਤੋਂ ਉੱਤਮ ਕੁਰਬਾਨੀ ਹੈ। ਤੁਸੀਂ ਸਾਰੇ ਮੇਰੇ ਪਿਆਰੇ ਬੇਟੇ, ਸਾਰੇ ਮੁਕਤੇ।
ਇਸ ਥਾਂ ਤੁਸਾਂ ਦੀ ਯਾਦ ਮਨਾਈ ਜਾਇਆ ਕਰੇਗੀ। ਇੱਥੇ ਮੁਕਤਸਰ ਤੀਰਥ ਬਣੇਗਾ। ਉਹ ਤੀਰਥ ਜਿੱਥੋਂ ਦੀ ਧੂੜ ਲੈ ਕੇ ਸਾਰਾ ਦੇਸ਼ ਮੁਕਤ ਹੋਇਆ ਕਰੇਗਾ। ਸਿੰਘਾ, ਅਸੀਂ ਨਿਹਾਲ, ਬਿਲਕੁਲ ਨਿਹਾਲ ਹਾਂ। ਭਾਣਾ ਅਕਾਲ ਪੁਰਖ ਦਾ। ਜਿਉਂ ਹੀ ਸਤਿਗੁਰੂ ਜੀ ਨੇ ਆਪ ਨੂੰ ਬਖਸ਼ਿਆ, ਤਿਉਂ ਹੀ ਭਾਈ ਮਹਾਂ ਸਿੰਘ ਜੀ ਦੇ ਪ੍ਰਾਣ ਪੰਖੇਰੂ ਹਵਾ ਰੂਪ ਹੋ ਕੇ ਪੰਜ ਭੂਤਕ ਸਰੀਰ ਨੂੰ ਛੱਡ ਕੇ ਸਵਰਗ ਲੋਕ ਨੂੰ ਚਲੇ ਗਏ, ਜਿੱਥੇ ਉਹਨਾਂ ਦੇ ਸਾਥੀ ਗਏ ਸਨ। ਸਤਿਗੁਰੂ ਜੀ ਨੇ ਆਪ ਦਾ ਮ੍ਰਿਤਕ ਸਰੀਰ ਵੀ ਚੁਕਵਾ ਲਿਆ ਤੇ ਅੱਗੇ ਹੋਏ। ਸਾਹਿਬ ਸਿੰਘਾਂ ਦੀ ਭਾਲ ਕਰ ਹੀ ਰਹੇ ਸਨ ਕਿ ਅੱਗੇ ਬੀਬੀ ਭਾਗੋ ਜੀ ਜ਼ਖਮੀ ਹੋਏ ਹੋਏ ਅਤੇ ਤੁਰਕਾਂ ਦੀਆਂ ਲੋਥਾਂ ਉੱਥੇ ਪਈਆਂ ਸਨ। ਬੀਬੀ ਜੀ ਹੋਸ਼ ਵਿੱਚ ਤਾਂ ਸਨ, ਪਰ ਜ਼ਖਮ ਐਸੇ ਸਨ ਉੱਠ ਕੇ ਤੁਰ ਨਹੀਂ ਸਨ ਸਕਦੇ। ਕੁਝ ਥਕੇਵੇਂ ਤੇ ਤ੍ਰੇਹ ਨਾਲ ਬੌਂਦਲੇ ਵੀ ਸਨ। ਸਤਿਗੁਰੂ ਜੀ ਨੇ ਝੱਟ ਸਿਆਣ ਲਿਆ ਕਿ ਬੀਬੀ ਜੀ ਮਾਝੇ ਦੇ ਜਥੇ ਨਾਲ ਸਨ। ਅੱਗੇ ਹੋਏ ਤਾਂ ਉਹਨਾਂ ਨੂੰ ਦੇਖਿਆ। ਜ਼ਖਮਾਂ ਉੱਤੇ ਪੱਟੀਆਂ ਬੰਨ੍ਹੀਆਂ ਤਾਂ ਕਿ ਲਹੂ ਨਿਕਲਣੋਂ ਬੰਦ ਬੰਦ ਹੋ ਜਾਵੇ। ਅਕਾਲ ਪੁਰਖ ਦੀ ਸਹਾਇਤਾ ਨਾਲ ਮਿਹਰ ਦੀ ਨਿਗਾਹ ਨਾਲ ਬੀਬੀ ਜੀ ਵੱਲ ਤੱਕਿਆ। ਉਹਨਾਂ ਦੇ ਚਿਹਰੇ ਨੂੰ ਉੱਪਰ ਕੀਤਾ ਤੇ ਫਰਮਾਇਆ, ਬੇਟੀ ਦੇਖ, ਧਿਆਨ ਨਾਲ ਦੇਖ, ਜਿਸ ਦੀ ਤੂੰ ਉਡੀਕ ਕਰ ਰਹੀ ਸੀ ਉਹ ਆ ਗਏ। ਨੈਣਾਂ ਨੂੰ ਖੋਲ੍ਹਣ ਤੋਂ ਬਿਨਾਂ ਹੀ ਹੱਥਾਂ ਦੀ ਛੋਹ ਨੂੰ ਹੀ ਅਨੁਭਵ ਕਰਕੇ ਬੀਬੀ ਭਾਗੋ ਨੇ ਪੁੱਛਿਆ, ਕੌਣ? ਮੇਰੇ ਸਤਿਗੁਰੂ ਜੀ ਆ ਗਏ। ਮੈਂ ਬਲਿਹਾਰੀ ਜਾਵਾਂ, ਵਾਰੀ ਜਾਵਾਂ, ਮੇਰੇ ਧੰਨ ਭਾਗ, ਮੇਰੇ ਪਿਤਾ ਜੀ ਆ ਪੁੱਜੇ। ਇੰਨਾ ਆਖਣ ਦੇ ਨਾਲ ਹੀ ਉਸਨੇ ਅੱਖਾਂ ਝਮਕਣ ਦਾ ਯਤਨ ਕੀਤਾ, ਪਰ ਸਿਰ ਦੀ ਸੱਟ ਦੇ ਕਾਰਨ ਲਹੂ ਸਿਰ ਵਿੱਚੋਂ ਨਿਕਲ ਕੇ ਅੱਖਾਂ ਉੱਤੇ ਜੰਮਿਆ ਹੋਇਆ ਸੀ। ਸਤਿਗੁਰੂ ਜੀ ਨੇ ਉਹਦੀਆਂ ਅੱਖਾਂ ਉੱਪਰੋਂ ਲਹੂ ਸਾਫ਼ ਕੀਤਾ। ਬੀਬੀ ਜੀ ਨੂੰ ਚੁਕਵਾ ਕੇ ਡੇਰੇ ਵੱਲ ਭੇਜਿਆ ਤਾਂ ਕਿ ਇਲਾਜ ਕਰਵਾਇਆ ਜਾਵੇ, ਉਸਨਾਂ ਦੇ ਪ੍ਰਾਣ ਬਚ ਸਕਦੇ ਸਨ। ਬਾਕੀ ਦੇ ਸਿੰਘਾਂ ਵਾਸਤੇ ਇੱਕ ਅੰਗੀਠਾ ਤਿਆਰ ਕਰਾਇਆ। ਉਸ ਅੰਗੀਠੇ ਦੇ ਆਸਰੇ ਸਾਰਿਆਂ ਦਾ ਸਸਕਾਰ ਕੀਤਾ ਤੇ ਵਰ ਦਿੱਤੇ। ਅੱਜ ਉਸ ਅਸਥਾਨ ਤੇ ਗੁਰਦੁਆਰਾ ਮੁਕਤਸਰ ਹੈ। ਇਸੇ ਨਾਮ ਦਾ ਸ਼ਹਿਰ ਤੇ ਰੇਲਵੇ ਸਟੇਸ਼ਨ ਵੀ ਹੈ। ਸਾਹਿਬਾਂ ਦੇ ਬਚਨ ਸੱਤ ਹੋਏ। ਸ਼ਹੀਦਾਂ ਦੇ ਅਸਥਾਨ ਤੇ ਮਾਘੀ ਦਾ ਮੇਲਾ ਲੱਗਦਾ ਹੈ। ਲੱਖਾਂ ਆਦਮੀ ਉੱਥੋਂ ਦੀ ਯਾਤਰਾ ਕਰਦੇ ਹਨ। ਉਸ ਵੇਲੇ ਦੇ ਹਾਕਮਾਂ ਤੇ ਚੌਧਰੀਆਂ ਨੂੰ ਤਾਂ ਜਗਤ ਭੁੱਲ ਗਿਆ, ਪਰ ਮੁਕਤੇ ਸ਼ਹੀਦਾਂ ਨੂੰ ਯਾਦ ਕਰਦਾ ਹੈ ਤੇ ਕਰਦਾ ਰਹੇਗਾ। ਧੰਨ ਸਿੱਖੀ ਤੇ ਧੰਨ ਸ਼ਹੀਦ ਸਿੰਘ ਹਨ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਸੱਚੇ ਪਾਤਸ਼ਾਹ ਜੀਓ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।